ਸ਼੍ਰੋਮਣੀ ਅਕਾਲੀ ਦਲ ਦੋ ਪਾੜ ਜ਼ਰੂਰ ਹੋ ਚੁੱਕਿਆ ਹੈ, ਪਰ ਉਹਨਾਂ ਦੇ ਇਸ ਵਖਰੇਵੇਂ ਤੋਂ ਬਾਅਦ ਇਸ ਗੱਲ ਦਾ ਗਿਆਤ ਹੋਣਾ ਬਹੁਤ ਜ਼ਰੂਰੀ ਹੈ, ਇਸ ਗੱਲ ਬਾਰੇ ਜਾਣਕਾਰੀ ਬਹੁਤ ਜ਼ਰੂਰੀ ਹੈ ਕਿ ਦਰਅਸਲ ਇਹ ਹੋਇਆ ਕਿਉਂ। ਔਰ ਖਾਸ ਕਰਕੇ ਬੀਬੀ ਜਗੀਰ ਕੌਰ ਦੀ ਗੱਲ ਕਰੀਏ ਤਾਂ ਬੀਬੀ ਜਗੀਰ ਕੌਰ ਆਪਣੇ ਧੜੇ ਦੇ ਨਾਲ ਚੰਡੀਗੜ੍ਹ ਪਹੁੰਚਦੇ ਆ, ਉੱਥੇ ਜਾ ਕੇ ਉਹ ਧੜਾ ਇਕੱਠਾ ਹੁੰਦਾ ਹੈ ਔਰ ਪ੍ਰੈਸ ਕਾਨਫਰੰਸ ਕਰਦਾ ਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ ਕਾਰਨ ਦੱਸਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਗਈ ਹੈ। ਸਪਸ਼ਟੀਕਰਨ ਜ਼ਰੂਰ ਸਾਂਝੇ ਹੋਏ ਨੇ ਕਿ ਆਖਿਰਕਾਰ ਇਹ ਨੌਬਤ ਕਿਉਂ ਆ ਗਈ। ਸ਼੍ਰੋਮਣੀ ਅਕਾਲੀ ਦਲ ਜਿਹੜਾ ਇਕਸਾਰ ਸੀ, ਜਿਹੜਾ ਮਾੜੇ ਸਮੇਂ ਤੋਂ ਵੀ ਇਕੱਠਿਆਂ ਲੰਘਦਾ ਪਿਆ ਸੀ, ਉਹ ਸ਼੍ਰੋਮਣੀ ਅਕਾਲੀ ਦਲ ਅਚਾਨਕ ਕਿਉਂ ਦੋ ਪਾੜ ਹੋ ਗਿਆ? ਕਿਉਂ ਉਸ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਖਰੇਵਾਂ ਆ ਗਿਆ? ਕਿਉਂ ਇੱਕ ਧੜਾ ਵੱਖਰਾ ਹੋ ਗਿਆ, ਦੂਸਰਾ ਧੜਾ ਅਲੱਗਾ ਹੋ ਗਿਆ? ਇਹ ਕਾਰਨ ਕਿਹੜੇ ਨੇ, ਕਿਹਨਾਂ ਕਾਰਨਾਂ ਵਾਸ, ਔਰ ਪ੍ਰਧਾਨ ਸਾਹਿਬ ਤੋਂ ਕੀ ਕੋਈ ਗਲਤੀ ਹੋਈ ਹੈ, ਔਰ ਜੇ ਗਲਤੀ ਹੋਈ ਹੈ ਤਾਂ ਕਿੰਨੀਆਂ ਗਲਤੀਆਂ ਹੋਈਆਂ, ਕਿਹੜੀਆਂ-ਕਿਹੜੀਆਂ ਗਲਤੀਆਂ ਹੋਈਆਂ, ਕੀ ਕੁਝ ਸੁਖਬੀਰ ਸਿੰਘ ਬਾਦਲ ਨੂੰ ਇਸ ਬਾਰੇ ਕਿਹਾ ਗਿਆ ਔਰ ਹੁਣ ਆ ਕੇ ਕੀ ਸਥਿਤੀ ਬਣੀ ਹੋਈ, ਇਸ ਬਾਰੇ ਬੀਬੀ ਜਗੀਰ ਕੌਰ ਨੇ ਵਿਸਥਾਰਪੂਰਵਕ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪੱਤਰਕਾਰਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਔਰ ਕੱਲੇ-ਕੱਲੇ ਮਾਮਲੇ ਬਾਰੇ, ਭਾਵੇਂ ਉਹ ਨਵਾਂ ਮਾਮਲਾ ਹੋਵੇ ਭਾਵੇਂ ਪੁਰਾਣਾ ਹੋਵੇ, ਖਾਸ ਕਰਕੇ ਉਹ ਸਮਾਂ ਜਦੋਂ ਬੀਬੀ ਜਗੀਰ ਕੌਰ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ ਸੀਗਾ, ਉਸ ਸਮੇਂ ਦਾ ਵੀ ਜ਼ਿਕਰ ਕੀਤਾ ਗਿਆ। ਹਾਲਾਂਕਿ ਜ਼ਰੂਰ ਗੱਲਾਂ ਹੁਣ ਅੱਗੇ ਪਿੱਛੇ ਹੁੰਦੀਆਂ ਨਜ਼ਰ ਆ ਰਹੀਆਂ ਨੇ, ਪਰ ਅਸਲ ਕਾਰਨ ਕੀ ਨੇ ਬੀਬੀ ਜਗੀਰ ਕੌਰ ਦੇ ਮੂੰਹੋਂ ਸੁਣਦੇ ਹਾਂ।
ਫਿਰ ਉਸ ਟਾਈਮ ਦੇ ਉੱਤੇ ਅਕਾਲ ਤਖਤ ਸਾਹਿਬ ਦੇ ਉੱਤੇ ਕਿਉਂ ਸਜ਼ਾ ਨਹੀਂ ਸੁਣਾਈ ਗਈ ਉਹਨਾਂ ਨੂੰ?
ਮੈਂ ਤਾਂ ਤੁਹਾਨੂੰ ਕਿਹਾ, ਪ੍ਰਧਾਨ ਇੱਕ ਲਫ਼ਜ਼ ਨਹੀਂ ਬੋਲਿਆ। ਮੈਂ ਉਸ ਦਿਨ ਵੀ ਕਿਹਾ ਕੋਰ ਕਮੇਟੀ 'ਚ ਕਿ ਪ੍ਰਧਾਨ ਦੱਸ ਦੇਵੇ ਵੀ ਉਹ ਜਿਹੜੀ ਸੀ ਮਾਫੀ ਸੀ ਠੀਕ ਸੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੱਸ ਦੇਵੇ ਕਿ ਉਹ ਮਾਫੀ ਠੀਕ ਸੀ। ਉਹ ਵਿਧੀ ਸਮਝਾਉਣ ਵਾਸਤੇ ਅਸੀਂ ਚੱਲੇ ਹੈ ਕਿ ਅਸਲੀ ਵਿਧੀ ਜਿਹੜੀ ਉਹ ਆ, ਇਸ ਕਰਕੇ ਅਸੀਂ ਚੱਲੇ ਹਾਂ ਕਿ ਇਹਨੂੰ ਪਤਾ ਲੱਗ ਜਾਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਣ ਦੀ, ਖਿਮਾ ਜਾਚਨਾ ਕਰਨ ਦੀ ਵਿਧੀ ਕੀ ਹੈ।
ਜਥੇਦਾਰ ਸਾਹਿਬਾਨ ਨੇ ਨੋਟਿਸ ਨਹੀਂ ਲਿਆ, ਪਰ ਲੋਕਾਂ ਨੇ ਜ਼ਰੂਰ ਨੋਟਿਸ ਲਿਆ।
ਮਤਲਬ ਤੁਹਾਡਾ ਮਤਲਬ ਹੈ।
ਲੋਕਾਂ ਨੇ ਨਹੀਂ ਪ੍ਰਵਾਨ
ਮੈਂ ਤੇ ਉਸ ਦਿਨ ਹੀ ਬੋਲ ਪਈ ਸੀ, ਮੈਂ ਉਸੇ ਦਿਨ ਹੀ ਮੇਰਾ ਉਸੇ ਦਿਨ ਬਿਆਨ ਆ ਗਿਆ ਸੀ ਵੀ ਗਲਤ ਹੈ, ਇਹ ਬਿਲਕੁਲ ਠੀਕ ਹੈ।
ਲੋਕਾਂ ਨੇ ਨਹੀਂ ਪ੍ਰਵਾਨ ਕੀਤੀ।
ਤੁਸੀਂ ਉਹ ਵਿਧੀ ਨੂੰ ਫੋਲੋ ਕਰੋਗੇ?
ਚੰਦੂਮਾਜਰਾ ਸਾਹਿਬ, ਤੁਹਾਨੂੰ ਜਿਹੜਾ
ਤੁਸੀਂ ਉਹ ਤੁਸੀਂ ਉਹ ਵਿਧੀ ਨੂੰ ਫੋਲੋ ਕਰੋਗੇ ਜਿਹੜੀ ਵਿਧੀ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਜਿਹੜੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਨਹੀਂ ਫੋਲੋ ਕੀਤੀ ਗਈ, ਤੁਸੀਂ ਉਸ ਨੂੰ ਫੋਲੋ ਕਰੋਗੇ?
ਅਸੀਂ ਸਦਾ ਹੀ ਕਰਾਂਗੇ ਔਰ ਕਰਨ ਦਾ ਲੋਕਾਂ ਨੂੰ ਇੱਕ ਤਰੀਕਾ ਵੀ ਦੱਸਾਂਗੇ।
ਚੰਦੂਮਾਜਰਾ ਸਾਹਿਬ, ਕੱਲ ਬੀਬਾ ਜੀ ਨੇ ਕਿਹਾ ਹੈ ਕਿ ਤੁਸੀਂ ਸਾਰੇ ਜਿਹੜੇ ਬੀਜੇਪੀ ਦੇ ਸਪੋਰਟਰਸ ਹੋ ਤੇ ਤੁਹਾਨੂੰ ਇਸ ਤਰੀਕੇ ਨਾਲ,
ਸਾਨੂੰ ਬੀਬਾ ਜੀ ਦੇ ਸਰਟੀਫਿਕੇਟ ਦੀ ਲੋੜ ਨਹੀਂ, ਨਾ ਕਿਸੇ ਲੀਡਰ ਦੇ ਸਰਟੀਫਿਕੇਟ ਦੀ ਲੋੜ ਹੈ। ਅਸੀਂ ਅਕਾਲੀ ਜੰਮੇ ਹੈ, ਅਕਾਲੀ ਪਲੇ ਹੈ, ਅਕਾਲੀ ਪਰਿਵਾਰ ਹੈ, ਮਰ ਮਿਟ ਜਾਵਾਂਗੇ, ਲੇਕਿਨ ਸ਼੍ਰੋਮਣੀ ਅਕਾਲੀ ਦਲ ਨੂੰ ਕਦੀ ਨੀਵਾਂ ਨਹੀਂ ਹੋਣ ਦਿਆਂਗੇ।
ਤੇ ਇਹ ਵੀ ਕਿਹਾ ਲੋਟਸ ਜਿਹੜਾ ਆਪਰੇਸ਼ਨ ਲੋਟਸ ਦੇ ਤਹਿਤ ਤੁਸੀਂ
ਉਹ ਜੀ ਜਿਹੜੇ ਬੰਦੇ ਆਪ ਜਿਹੜੇ ਆਪ ਪੱਚੀ ਪੱਚੀ ਸਾਲ ਝੂਟੇ ਲੈਂਦੇ ਰਹੇ ਮਿਨਿਸਟਰੀਆਂ ਦੇ ਤੇ ਉੱਥੇ ਦੀਆਂ ਤਾਕਤਾਂ ਦੇ, ਉਹ ਸਾਨੂੰ ਮੱਤਾਂ ਦੇਣਗੇ?
Subscribe to One India channel and never miss an update.